ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਬਾਈ ਰਾਜ ਕੋਲੇ ਆਏ ਆ ਫੇਰ, ਤੇ ਅੱਜ ਆਪਾਂ ਨੀਲੀ ਰਾਵੀ ਨਸਲ ਦਾ ਤੇ ਇੱਕ ਮੋਹਰਾ ਨਸਲ ਦਾ ਨਗੀਨਾ ਲੈ ਕੇ ਆਏ। ਤੇ ਨੀਲੀ ਰਾਵੀ ਜਿਹਨੂੰ ਕਹਿੰਦੇ ਆ ਨਾ, ਉਹ ਹੈਗੀ ਜਮਾ ਪਾਕਿਸਤਾਨ ਦੀ ਨਸਲ ਹੈਗੀ। ਤੇ ਕਿੱਥੋਂ ਬਾਈ ਲਿਆਇਆ ਹੈਗਾ, ਕਿੰਨਾ ਦੁੱਧ ਬਾਅਦ ਕੱਢੂਗੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ ਬਾਈ?
ਠੀਕ ਆ ਵੀਰੇ, ਹੋਰ ਸੁਣਾਓ, ਠੀਕ ਆ ਸਿਹਤਾਂ?
ਹਾਂ ਵਧੀਆ ਵੀਰੇ, ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ।
ਪਹਿਲਾਂ ਤਾਂ ਵੀਰੇ ਨੰਬਰ ਬੋਲੋ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ, ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਹਾਂਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਬਾਜੇਖਾਨੇ ਰੋਡ ਤੇ ਪਿੰਡ ਆਪਾਂ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਆ।
ਪਿੰਡ ਜੀ? ਹੂੰ ਠੀਕ ਆ ਜੀ। ਤਹਿਸੀਲ ਤਪਾ ਤੇ ਬਾਜਾਖਾਨਾ ਰੋਡ ਤੇ ਆਪਣਾ ਪਿੰਡ ਆ ਗਿਆ।
ਹਾਂ, ਸਤਾਰਾਂ ਕਿਲੋਮੀਟਰ ਆ ਬਰਨਾਲੇ ਤੋਂ।
ਤੇ ਮੈਂ ਇੱਧਰ ਜੋਧਪੁਰ ਚੀਮਾ ਚੂਮਾ ਸਾਰੇ ਆਪਣੇ ਕੋਲ ਹੀ ਆ ਹਨਾ?
ਹਾਂ, ਇਹ ਨਾਲ ਹੀ ਆ, ਸਾਈਡ ਤੇ ਆ ਪਿੰਡ, ਪੰਜ ਪੰਜ ਕਿਲੋ ਪੰਜ ਕਿਲੋਮੀਟਰ ਆ ਬਤਾਓ।
ਭਦੌੜ ਦਸ ਸੱਤ ਕਿਲੋਮੀਟਰ ਭਦੌੜ। ਠੀਕ ਆ ਜੀ। ਤੇ ਪੱਖੋ ਕੈਂਚੀਆਂ
ਹਾਂਜੀ, ਬਸ ਉਹ ਵੀ ਪੰਜ ਕੀ ਪੈਂਦਾ ਆਪਾਂ ਨੂੰ, ਸੈਂਟਰ 'ਚ ਹੀ ਆ।
ਪੰਜ ਕੀ ਉਹ ਆ। ਠੀਕ ਆ ਵੀਰੇ। ਤੇ ਰਾਜ ਅੱਜ ਆਪਾਂ ਦੋ ਨਗ ਦਿਖਾਉਣੇ ਵੀਰੇ।
ਦੋ ਦਿਖਾਵਾਂਗੇ ਵੀਰੇ, ਤਾਜੀ ਸੂਈ ਵੀ ਨੀਲੀ ਰਾਵੀ ਪਿਓਰ।
ਅੱਜ ਫਿਰ ਕਈ ਦਿਨ ਲਾ ਗਏ ਹੈ ਕੱਢ ਕੇ ਲਿਆਉਣ ਨੂੰ।
ਹਾਂ, ਪਹਿਲਾਂ ਝੋਨਾ ਝਾਨਾ ਵੇਚਿਆ ਵੀਰੇ, ਕਣਕ ਕੁਣਕ ਜੀ ਬੀਜੀ ਆ।
ਠੀਕ ਆ। ਤੇ ਜਿਹੜੀ ਆਪਾਂ ਉਹਦੇ ਬੂਰੀ ਦੀ ਵੀਡੀਓ ਪਾਈ ਸੀ, ਕਿਵੇਂ ਹੋਇਆ ਉਹਦਾ?
ਉਹਦਾ ਦਸ ਪੰਦਰਾਂ ਮਿੰਟਾਂ ਦੇ ਰੁਪਈਏ ਖਾਤੇ 'ਚ ਪੈ ਗਏ ਸੀ ਉਹਦੇ ਤਾਂ।
ਤੇ ਕਿੰਨੇ ਕੁ ਫੋਨ ਆਏ ਵੀਰੇ ਉਹਦੇ?
ਉਹਦਾ ਬਾਹਲੇ ਹੁਣ ਵੀ ਆਈ ਜਾਂਦੇ, ਹਫਤਾ ਹੋ ਗਿਆ, ਹਫਤਾ ਵੇਚੀ ਨੂੰ ਹੋ ਗਿਆ, ਹੁਣ ਵੀ ਡੇਲੀ ਦਸ ਦਸ ਵੀਹ ਵੀਹ ਫੋਨ ਆਉਂਦੇ ਆ।
ਹੋ ਜਾਂਦਾ ਫੋਨ ਬੰਦ? ਠੀਕ ਆ। ਬਹੁਤ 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 ਧੰਨਵਾਦ ਤੁਹਾਡਾ, ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਦਿੱਤਾ ਆਪਣੀ ਨੂੰ ਰਾਜ ਉਹਨੇ ਲੋਕਾਂ ਨੇ।
ਹਾਂ, ਉਹ ਵਿੱਚ ਅਗਲਾ ਕਹਿੰਦਾ ਤਰੀਕ ਦੱਸਿਆ ਕਰੋ, ਮੈਂ ਕਿਹਾ ਬਾਈ ਕਈ ਵਾਰੀ ਯਾਰ ਐਂ ਡੰਗਰ ਲੈਣਾ ਹੁੰਦਾ।
ਨਹੀਂ ਤਰੀਕ ਤਰੂਕ ਤਾਂ ਉਹ ਹੁੰਦੀ ਆ ਵੀਰੇ, ਤਰੀਕ ਤਾਂ ਇਹ ਤੇ ਤੇ ਹੁੰਦੀ ਹੈ ਜੀ, ਜਿਹੜੇ ਵੀਰ ਨੂੰ ਨੌਲੇਜ ਆ ਉਹ ਕੱਢ ਲੈਂਦਾ ਤਰੀਕ।
ਹਾਂ ਹਾਂ, ਬਾਕੀ ਉਹ ਇਹ ਤੇ ਪਾਈ ਹੁੰਦੀ ਆ, ਉਹ ਤੇ ਹੁੰਦੀ ਆ ਤਰੀਕ। ਹਾਂ, ਉਹ ਕੱਢ ਲੈਂਦਾ।
ਮਿੰਟ ਵੀ ਹੁੰਦੇ ਆ ਇਹਦੇ ਤੇ ਤਾਂ ਵੀ ਇੰਨੇ ਮਿੰਟਾਂ ਦੀ ਵੀਡੀਓ, ਇੰਨੇ ਘੰਟੇ ਹੋ ਗਏ, ਇੰਨੇ ਦਿਨ ਹੋ ਗਏ, ਇੰਨੇ ਡੇ ਹੋ ਗਏ।
ਹਾਂ,
ਤੇ ਠੀਕ ਆ ਰਾਜ, ਆਪਾਂ ਜੇ ਹੁਣ ਗੱਲ ਕਰ ਲਈਏ ਜਿਹੜੀ ਸਕਰੀਨ ਤੇ ਆਪਾਂ ਨੀਲੀ ਰਾਵੀ ਦੀ ਤੇਰੀ ਝੋਟੀ ਦੇਖੀ ਇਹਨੇ, ਕਿਹੜਾ ਸੂਆ ਬਾਈ ਇਹਦਾ?
ਇੰਨੇ ਆਹ ਚੀਜ਼ ਹੈ। ਹਾਂਜੀ, ਇਹ ਬਈ ਰੀਜਨਲ ਐਤਕੀ ਤੀਜਾ ਸੂਆ ਸੂਆ, ਤੀਜਾ ਸੂਆ ਸੂਈ ਹੈ ਰੀਜਨਲ ਵੀਰੇ।
ਇੱਧਰ ਨੂੰ ਹੋ ਜਾ ਮਾੜਾ ਜਿਹਾ। ਤੀਜਾ ਸੂਆ, ਠੀਕ ਆ, ਤੀਜਾ ਸੂਆ ਆ ਗਿਆ।
ਹਾਂਜੀ,
ਤੇ ਕਿੰਨਾ ਦੁੱਧ ਕੱਢਿਆ ਇਹਨੇ ਦੂਜੇ ਸੂਏ ਦਾ?
ਦੁੱਧ ਨੇ ਵੀਰੇ ਸੋਲਾਂ ਕਿਲੋ ਮਾਲਕਾਂ ਨੇ ਦੱਸਿਆ, ਐਤਕੀ ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਬਾਕੀ ਦਾ ਲੇਵਾ ਤਾਂ ਹਨਾ ਦਿਖਾਵਾਂਗੇ।
ਫੋਰ ਬਾਈ ਫੋਰ ਆ ਬਈ ਜਮਾ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੋ ਕੁ ਵਜੇ ਦਾ ਜੀ। ਠੀਕ ਹੈ ਜੀ।
ਆ ਨਾੜੂਆ ਚੈੱਕ ਕਰਾ ਦੇ ਜਮਾ।
ਨਾੜੂਆ ਚੈੱਕ ਕਰਾਉਣੇ। ਕਿੱਦਾਂ ਸੂਈ ਆ ਰਾਜ ਇਹ?
ਇਹਨੂੰ ਅੱਜ ਚੌਥਾ ਦਿਨ ਆ ਵੀਰੇ।
ਓਕੇ ਜੀ, ਨਾੜੂਆ ਨਾਲ। ਤੇ ਮਗਰ ਬੱਚਾ ਇਹਦੇ ਕੱਟਾ ਆ ਗਿਆ।
ਹਾਂ, ਬੱਚਾ ਬੜਾ ਚੰਗਾ ਹੈ ਤਾਂ ਕੱਟਾ, ਜੇ ਕਿਸੇ ਨੇ ਸਾਂਭ ਤਿਆਰ ਕਰਨਾ ਤਾਂ ਕਿਆ ਬਾਤ ਹੈ।
ਖੋਲੋ ਜੀ। ਹੂੰ ਤੇ ਐਤਕੀ ਪਾਕਿਸਤਾਨ ਦੀ ਨਸਲ ਆ ਨਾ, ਟੇਢੇ ਕੱਟ ਵਾਲੀ।
ਪਾ ਟੇਢੇ ਕੱਟ ਵਾਲੀ ਹੈ ਪਿਓਰ ਪਾ,
ਬਾਕੀ ਦਾ ਵੀਰੇ ਜਿਹੜੇ ਬੰਦੇ ਮਰਜ਼ੀ ਨੂੰ ਜਾਣਕਾਰ ਨੂੰ ਨਾਲ ਲੈ ਕੇ ਆ ਜਾਓ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਆਹ ਚੀਜ਼ ਨਹੀਂ ਮਿਲਦੀ, ਇਹ ਪਾਕਿਸਤਾਨ ਦੀ ਮੈਂ ਤੇ ਮਿਲਦੀ ਹੈ।
ਠੀਕ ਆ ਜੀ। ਤੇ ਬਾਕੀ ਦਾ ਸਿੰਗ ਸ਼ਿਕਾਰ ਸੂਆ ਰਹੀ ਨਾਲ ਦੂਜਾ ਨਹੀਂ ਬਾਈ ਨੇ ਕਿਹਾ, ਤੀਜਾ ਕਿਹਾ ਤੁਹਾਨੂੰ। ਤੇ ਲੇਵਾ ਦੇਖੋ ਥੱਲੇ ਤਾਂ ਟੋਕਰਾ ਹੀ ਚੱਕੀ ਫਿਰਦੀ ਆ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ।
ਕਰੋ ਚੈੱਕ। ਤੇ ਬਾਕੀ ਦਾ ਐਚ ਐਫ ਬਹਿਣਾ ਵਾਲਾ ਹਵਾਨਾ ਹਨਾ ਰਾਜੇ ਦਾ।
ਬਾਹਲਾ ਭੈੜਾ ਲੱਗਿਆ ਵੀਰੇ, ਇੰਨਾ ਲੇਵਾ ਨਹੀਂ ਲੱਗਦਾ, ਅਗਲਾ ਕਹਿ ਦਿੰਦਾ।
ਠੀਕ ਹੈ ਜੀ। ਹਾਏ ਤਾਂ ਤਿੰਨ ਚਾਰ ਘੰਟਿਆਂ ਨੂੰ ਹੋਰ ਵੀ ਤਿਆਰ ਹੋ ਜਾਣੀ ਹੱਥ ਨੂੰ ਹਨਾ।
ਬਹੁਤ ਤਿਆਰ ਹੋ ਬਈ ਸੁੱਖ ਨਾ।
ਤੇ ਬੌਲੇ ਤੋਂ ਖਾਲੀ ਹੈ ਜਮਾ?
ਬੋਲੇ ਤੋਂ ਖਾਲੀ ਆ, ਸੰਗਲ ਦਾ ਕਰਕੇ ਐਂ ਜੇ ਕਰੀ ਜਾਂਦੀ ਆ।
ਨਹੀਂ ਵੀਰੇ, ਉਹ ਕੋਈ ਗੱਲ ਨਹੀਂ, ਕਲੀਅਰ ਆ।
ਧਲਿਆਰਾ ਨਾ ਪਾਉਂਦਾ ਨਹੀਂ ਕਈ ਵਾਰੀ ਅਗਲਾ ਜੁਗਾੜ ਦਾ ਬਈ, ਅਗਲਾ ਕਹਿ ਦਿੰਦਾ ਹਰੇਕ ਨੂੰ ਨਹੀਂ ਲੱਗਦਾ ਇੰਨਾ ਭੈੜਾ ਲੱਗ।
ਆਹ ਦੇਖੋ ਜੀ, ਥੱਲੇ ਤੋਂ ਦੇਖੋ ਤੁਸੀਂ ਕੁਆਲਿਟੀ ਦੇਖੋ। ਹੂੰ ਰਾਜ ਮੂਹਰੇ ਵੀ ਲੇਵਾ ਫਿਰਦਾ ਹਨਾ, ਪਿੱਛੇ ਵੀ।
ਨਾੜਾਂ ਨੂੜਾਂ ਵੀਰੇ ਉੱਤੇ ਆ,
ਤੇ ਬਾਕੀ ਦਾ ਬਾਡੀ weight ਬਹੁਤ ਆ ਹਨਾ, ਇੱਕ ਨੰਬਰ।
ਬੜੀ ਲੰਮੀ ਲੰਮੀ ਵਾਲੀ ਆ, ਸੱਤ ਫੁੱਟ ਤੋਂ ਹੀ ਬਾਹਰ ਆ ਲੰਮੀ।
ਹੂੰ ਆਹ ਦੇਖੋ, ਤੇ ਅੱਖ ਸਾਰੀ ਮਨਕਣੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਕਰੋ ਚੈੱਕ।
ਹਾਂ,
ਤੇ ਥਣ ਦੂਰੀ ਤੇ ਲੱਗੇ ਵੇ ਹਨਾ ਪੂਰੀ ਤੇ। ਬੱਚਾ ਛੱਡ ਵੀਰੇ ਥੱਲੇ, ਕਰਾਈ ਕੇ ਧਾਰਾਂ ਚੈੱਕ।
ਪੂਰੀ ਦੂਰ।
ਤੇ ਲਾਟ ਵਾਂਗੂ ਜਗਦੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਆਹ ਦੇਖੋ ਜੀ, ਚਾਰੇ ਪੈਰ ਧੋਤੇ ਵੇ, ਠੀਕ ਆ ਜੀ। ਤੇ ਥਣ ਦੇਖੋ ਕਿਹੋ ਜਿਹਾ ਦੂਰਾ ਰੋਗ ਰੋਗ ਦਾ ਲੱਗਿਆ ਵਾ ਹਨਾ। ਓਕੇ ਜੀ, ਦੁੱਧ ਮਾਰੋ।
ਦੁੱਧ ਮਾਰ ਦੇ ਪੁੱਤ।
ਤੇ ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਤੇ ਥਣ ਦੇਖੋ ਕੱਲਾ ਕੱਲਾ ਕਿਵੇਂ ਕੱਢਿਆ, ਨਿਖੜਵਾ ਦਾ ਡਾਂਗਾ ਵਰਗੇ ਥਣ ਕੱਢਿਆ ਨਾ ਰਾਜ। ਆਹ ਦੇਖੋ ਮਗਰ ਤੋਂ ਵੀ ਦੇਖੋ, ਤੇ ਲੇਵਾ ਦੇਖੋ ਕਿੱਥੋਂ ਤਾਈਂ ਫਿਰਦਾ ਤੇ ਕਿੱਥੋਂ ਤਾਈਂ ਚੱਕੀ ਫਿਰਦੀ ਆ, ਠੀਕ ਆ ਜੀ।
ਬਾਹਲਾ ਵੀਰੇ, ਬਾਹਲਾ ਚੰਗਾ।
ਤੇ ਬਾਕੀ ਦਾ ਕੁਆਲਿਟੀ ਫੁੱਲ ਆ ਗਈ, ਦੱਸਣ ਦੀ ਲੋੜ ਨਹੀਂ ਜਿਹੜੀ ਚੀਜ਼ ਹੁੰਦੀ ਉਹਦੇ ਬਾਰੇ, ਠੀਕ ਹੈ ਜੀ।
ਹਾਂ,
ਆਹ ਦੇਖੋ ਬੱਗੀ ਨਾਸ ਤੇ ਅੱਖਾਂ ਦੇਖੋ, ਮੈਂ ਕੈਮਰਾ ਲਾ ਰਿਹਾ ਉੱਤੇ, ਤੇ ਚੀਜ਼ ਨਾ ਦੇਖੇ ਹੀ ਬਣਦੀ ਆ, ਇੰਨੀ ਵਧੀਆ ਚੀਜ਼ ਹੈਗੀ। ਤੇ ਲੇਵਾ ਦੇਖੋ, ਕਿਆ ਬਾਤ ਆ। ਛੱਡੀ ਰਾਜ ਮੜੇ ਥਣ ਦਿਖਾ ਦਈਏ।
ਆ ਜਾਓ ਜੀ, ਆ ਜਾਓ।
ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਆਹ ਦੇਖੋ ਜੀ, ਓਕੇ ਜੀ।
ਬੜਾ ਚੰਗਾ ਥਣ ਥੁਣ ਤਾਂ ਲੱਗਿਆ ਬੂਟੇ, ਦੇਖੀ ਨਹੀਂ ਦੇਖੀ ਨਹੀਂ ਕੋਈ ਭਰਾ।
ਆਹ ਦੇਖੋ ਜੀ, ਠੀਕ ਆ ਜੀ। ਮਾਰੋ ਫਿਰ ਧਾਰਾਂ ਵੀਰੇ। ਤੇ ਕੁਆਲਿਟੀ ਦੀ ਕੋਈ ਵੀ ਕਮੀ ਨਹੀਂ, ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਦੇ ਵਿੱਚ। ਆਹ ਦੇਖੋ ਜੀ, ਮਗਰ ਦੀ ਦਿਖਾਵਾਂਗੇ ਧਾਰਾਂ। ਆਹ ਦੇਖੋ ਨਲਕੇ ਵਾਂਗੂ ਵਰਦੀ ਹੈ ਝੋਟੀ ਹਨਾ, ਇਹਨੂੰ ਕਹਿੰਦੇ ਆ ਚੋਣ।
ਬੜਾ ਚੰਗਾ ਚੋਣ ਆ ਵੀਰੇ।
ਤੇ ਬਾਕੀ ਦਾ ਰੋਗ ਰੋਗ ਦੀ ਧਾਰ ਮਾਰਦੀ ਆ ਹਨਾ ਕੱਢ ਕੇ ਰਾਜ। ਰਾਜ ਪੂਰਾ ਆਪਾਂ ਪਾਸ ਪੂਸ ਕਰਕੇ ਲੈ ਕੇ ਆਉਣੇ ਹਨਾ ਬਸ।
ਮੈਂ ਕਹਿੰਦਾ ਸੌ ਦੀ ਸੌ ਆ ਭਾਵੇਂ ਦੀ ਐ ਮੰਗਾ ਲਿਆ ਅਗਲਾ ਲੈ।
ਠੀਕ ਆ ਜੀ, ਓਕੇ।
ਮੋਟੀ ਦੇਖਣਾ ਚਵਾਈ।
ਤੇ ਬਾਕੀ ਇਹਨਾਂ ਦੀ ਫੈਟ ਫੂਡ ਵੀ ਨੀਲੀ ਰਾਵੀ ਦੀ ਜ਼ਿਆਦਾ ਆਉਂਦੀ ਆ ਹਨਾ।
ਗੰਨਾ ਹੀ ਆ ਵੀਰੇ।
ਓਕੇ ਓਕੇ, ਆਹ ਦੇਖੋ।
ਚੋਣ ਜਾਣ ਦਾ ਭਾਵੇਂ ਜਵਾਕ ਚੋਲੇ ਯਾਰ, ਇੰਨੀ ਚਵਾਈ ਪੋਲੀ ਆ।
ਤੇ ਇੱਕ ਗੱਲ ਆਪਾਂ ਭੁੱਲ ਗਏ, ਹੁਣ ਬੌਲਾ ਕਿੰਨਾ ਰੈਡੀ ਆ ਰਾਜ ਇਹ ਥੱਲੇ?
ਲੈ ਬਈ।
ਆਹ ਦੇਖੋ ਜੀ, ਥੱਲੋਂ ਤਾਂ ਕੋਈ ਹੈ ਹੀ ਨਹੀਂ ਘਾਟ ਝੋਟੀ 'ਚ। ਤੇ ਲੰਮਾਈ, ਲੈਂਥ, ਕੱਦ ਕਾਠ ਦੀ ਇੱਕ ਨੰਬਰ।
ਦੋ
ਹਾਂ ਰਾਜ, ਬੌਲਾ ਕਿੰਨਾ ਇਹ ਥੱਲੇ ਵੀਰੇ?
ਬੋਲਾ ਵੀਰੇ ਹੁਣ ਇਹਦੇ ਥੱਲੇ ਹੋਊ ਤੇਰਾਂ ਲੀਟਰ, ਭਾਵੇਂ ਅਗਲਾ ਦੋ ਡੰਗ ਚੋ ਕੇ ਲੈ ਜੇ।
ਠੀਕ ਆ। ਤੇ ਡਿਮਾਂਡ ਫਿਰ ਇਹਦੀ
ਹਾਂ, ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬੂਟੇ, ਤੋੜ ਕੇ ਦਿਖਾ ਦੇ ਪੁੱਤ।
ਹੋਊ ਜਮਾ ਜਾਇਜ਼? ਤੋਰ ਕੇ ਦਿਖਾਓ ਕਿਰਾਂ ਹੋਰ। ਹਾਂ ਵਾਕਈ ਵਾਕਈ ਬਾਈ, ਵਾਕਈ ਮੈਂ ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲ ਨਹੀਂ ਸਕਦਾ, ਕਿਉਂਕਿ ਹੈਗੀ ਝੋਟੀ ਚੰਗੀ ਆ।
ਦੁੱਧ ਸਤਾਰਾਂ ਕਿਲੋ ਮੰਨ ਕੇ ਬੰਦਾ ਲੈ ਜੇ, ਚਵਾਈ ਇੱਕ ਨੰਬਰ ਹੈ। ਹੱਥ ਲਾਇਆ ਨਹੀਂ ਤੇ ਧਾਰ ਤਾਂ ਐਂ ਡਿੱਗਦੀ ਐ, ਰੋਗ ਰੋਗ ਦਾ ਚੋਣ ਹੈ।
ਹੂੰ ਮੱਛੀ ਮੋਟਰ ਵਾਲਾ ਕੰਮ, ਠੀਕ ਆ।
ਹਾਂ, ਰੋਗ ਰੋਗ ਦਾ ਚੋਣ ਹੈ।
ਬਾਕੀ ਦੀ ਸੁੱਚ ਛੱਡਣ ਵਾਲਾ ਕੰਮ ਬਾਈ ਲੈ ਚੱਲੇ, ਸਿੱਧੀ ਲੈ, ਸਿੱਧੀ ਲੈ ਚੱਲ, ਲੈ ਚੱਲ ਸਿੱਧੀ।
ਹੌਲੀ ਤੋਰੀ ਪੁੱਤ, ਹੌਲੀ ਥੋੜਾ ਜਿਹਾ ਧਲਿਆਰੇ ਵੀ ਕਰਦੀ ਐ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਲੇਵਾ। ਮੋੜ ਲਿਓ ਜੀ, ਲਿਆਓ। ਤੇ ਜੇ ਆਪਾਂ ਕਹਿ ਦਈਏ ਨਾ ਰੇਲ ਗੱਡੀ ਦੇ ਇੰਜਣ ਜਿਹੀ ਝੋਟੀ ਹੈਗੀ, ਐ ਨਹੀਂ ਗੱਲ ਹੈਗੀ, ਹਨੇਰੇ ਚ ਲੈ ਗਿਆ ਪੁੱਤ, ਲਿਆ ਕੋਈ ਨਹੀਂ। ਆਹ ਦੇਖੋ, ਫੇਸ ਕਰੋ ਚੈੱਕ।
ਇੱਧਰ ਬਾਹਰ ਨੂੰ ਫੜ ਦੇ, ਬਾਹਰ ਨੂੰ, ਬਾਹਰ ਨੂੰ ਚੱਲ ਪੁੱਤ।
ਚੱਲ ਚੱਲ ਚੱਲ।
ਬੱਚੇ ਦਾ ਕਰਦੀ ਆ। ਆਹ ਦੇਖੋ ਜੀ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਆਹ ਦੇਖੋ ਜੀ, ਲੇਵਾ ਕਰੋ ਚੈੱਕ। ਮੂਰੀ ਨਹੀਂ ਹੈ ਨਾ ਇਹਦੇ, ਪਹਿਲਾਂ ਸੰਗਲ ਹੋਣਾ।
ਸੰਗਲ ਦਾ ਕਰਕੇ ਕਰਦੀ ਆ ਵੀਰੇ।
ਆਹ ਦੇਖੋ ਜੀ, ਥੱਲੇ ਲੇਵਾ ਕਰੋ ਚੈੱਕ, ਕਿਆ ਬਾਤ ਆ।
ਚੱਲ ਪੁੱਤ।
ਠੀਕ ਆ ਜੀ, ਤੇ ਡਿਮਾਂਡ ਇਹਦੀ ਫੋਨ ਤੇ ਹਨਾ?
ਡਿਮਾਂਡ ਇਹਦੀ ਬੂਟੇ ਫੋਨ ਤੇ।
ਆਹ ਦੇਖੋ ਜੀ, ਹੁਣ ਉਤਰੀ ਆ।
ਸਿਰਾ ਯਾਰ ਸਿਰਾ, ਅਗਲਾ ਜਿਹਨੂੰ ਕਹਿੰਦੇ ਹੁੰਦੇ ਆ ਉਹ ਚੀਜ਼ ਆ।
ਆਹ ਦੇਖੋ ਜੀ, ਹੁਣ ਝੋਟੀ ਹੁਣ ਉਤਰੀ ਆ ਝੋਟੀ, ਤੇ ਥਣ ਦੇਖੋ ਕਿਹੋ ਜੇ ਕੱਢਿਆ।
ਫੋਰ ਬਾਈ ਫੋਰ ਹੀ ਆ।
ਤੇ ਮੁੱਲ ਬਾਈ ਇਹਦਾ ਫੋਨ ਤੇ ਕਰੂ। ਤੇ ਹੁਣ ਤਾਂ ਆਪਾਂ ਦੋ ਨੰਬਰ ਝੋਟੀ ਮੋਹਰਾ ਨਸਲ ਵਾਲੀ ਗੱਲ ਕਰ ਲਈਏ।
ਹਾਂ ਦਿਖਾ ਬੂਟੇ, ਕੱਟੀ ਹੈ ਇਹਦੇ ਮਗਰ ਵੀ ਵੀਰੇ।
ਆ ਜਾਓ ਵੀਰੇ ਕਰਾਂ। ਕੱਟੀ ਇਹਦੇ ਮਗਰ ਆ, ਕਦੋਂ ਸੂਈ ਆ ਬਾਈ ਇਹ?
ਇਹਨੂੰ ਅੱਜ ਹੋ ਗਿਆ ਛੇਵਾਂ ਸੱਤਵਾਂ ਦਿਨ ਵੀਰੇ, ਨਾੜੂਆ ਨਾਲ ਹੀ ਆ।
ਠੀਕ ਆ ਜੀ, ਸੇਮਾ ਸੱਤਵਾਂ ਦਿਨ। ਕਿੰਨਾ ਇਹਦੇ ਥੱਲੇ ਬੋਲਾ ਰੈਡੀ ਆ?
ਇਹ ਥੱਲੇ ਬਾਰਾਂ ਕਿਲੋ ਵੀਰੇ ਮਿਣ ਕੇ ਦੇ ਦਾਂਗੇ ਦੁੱਧ ਹੁਣ ਦੋਨੇ ਡੰਗ, ਭਾਵੇਂ ਦੀ ਅਗਲਾ ਦੋ ਡੰਗ ਚੋ ਕੇ ਲੈ ਜੇ।
ਬਾਰਾਂ ਕਿਲੋ। ਹਾਂ, ਖੋਲੋ ਇਹਨੂੰ ਵੀਰੇ, ਖੋਲੋ ਜੀ। ਆਹ ਦੇਖੋ ਜੀ, ਨਾੜੂਆ ਨਾਲ, ਮਗਰ ਕੱਟੀ, ਤੇ ਮੋਹਰਾ ਨਸਲ ਦਾ ਨਗੀਨਾ ਇਹ ਆ ਗਿਆ। ਦੇਖੋ ਜੀ, ਕੁਆਲਿਟੀ ਕਰੋ ਚੈੱਕ, ਥਣ ਲੇਵਾ ਇੱਕ ਨੰਬਰ ਥੱਲੇ ਤੋਂ। ਠੀਕ ਆ ਜੀ, ਦੇਖੋ ਫਸ ਫਸ ਤੁਰਦੀ ਆ। ਕਿੰਨਾ ਦੁੱਧ ਰੈਡੀ ਹੈ ਥੱਲੇ ਬੋਲਾ ਹੁਣ?
ਬਾਰਾਂ ਕਿਲੋ ਦੋਨੇ ਟਾਈਮਾਂ ਦਾ ਆਪਾਂ ਜੋਖ ਕੇ ਦੇ ਦਾਂਗੇ।
ਠੀਕ ਆ, ਓਕੇ ਜੀ, ਬਾਰਾਂ ਕਿਲੋ।
ਹਾਂ,
ਠੀਕ ਹੈ ਜੀ, ਓਕੇ।
ਜਮਾ ਰੈਡੀ ਆ ਬੂਟੇ, ਕਹਿਣ ਦੀ ਗੱਲ ਨਹੀਂ।
ਬਾਕੀ ਸ਼ਾਂਤ ਸੁਭਾਅ ਦੀ ਆ ਹਨਾ?
ਭਾਵੇਂ ਦੀ ਅਗਲਾ ਐ ਮੰਗਾ ਲੇ, ਭਾਵੇਂ ਦੀ ਚੋ ਕੇ ਲੈ ਜੇ, ਤਸੱਲੀਆਂ ਕਰਕੇ ਲੈ ਜੇ, ਕੋਈ ਚੱਕਰ ਵਾਲੀ ਗੱਲ ਨਹੀਂ ਆਪਾਂ ਨੂੰ।
ਠੀਕ ਹੈ ਜੀ, ਓਕੇ। ਬਾਕੀ ਤਾਂ ਬਰੀਡ ਇਹਦੀ ਵੀ ਪੂਰੀ ਚੰਗੀ ਆ।
ਪੂਰੀ ਫੁੱਲ ਵੀਰੇ ਸਿਰਾ।
ਤੇ ਕੱਟੀ ਦਾ ਕੁਛ ਹੈ ਪਤਾ?
ਕੱਟੀ ਚੰਗੇ ਸੀਵਨ ਦੀ ਆ ਵੀਰੇ, ਹਰਿਆਣੇ ਦੇ ਸੀਵਨ ਦੇ ਸ਼ਾਨ ਦੀ ਆ।
ਹੂੰ, ਠੀਕ ਹੈ ਜੀ, ਲੈ ਚੱਲੋ।
ਡੇਅਰੀ ਲక్ష్ਮੀ ਫਾਰਮ ਵਾਲੇ ਨਹੀਂ ਦੱਸਦੇ ਜੀ ਬੰਦੇ।
ਹੂੰ,
ਬਾਕੀ ਝੋਟੀ ਵੀ ਜਾਤ ਪਾਤ ਵਾਲੀ ਆ ਬੂਟੇ, ਲੇਵੇਦਾਰ ਝੋਟੀ ਐ ਨਹੀਂ ਕੋਈ ਜਿੰਨਾ ਲੱਗਿਆ ਨੰਗਾ ਹੀ ਲੱਗਿਆ ਵਾ।
ਆਹ ਦੇਖੋ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਨੇ। ਆਹ ਦੇਖੋ ਜੀ, ਆਪਾਂ ਕੈਮਰਾ ਲਾ ਰਹੇ ਹਾਂ। ਚਲੋ ਧਾਰਾਂ ਇਹਦੀਆਂ ਬੰਦਾ ਆਪੇ ਲੈ ਜੂ ਮਾਰ ਕੇ, ਵੀਡੀਓ ਲੰਮੀ ਹੁੰਦੀ ਆ ਹਨਾ। ਤੇ ਸੀਲ ਸਾਊ ਪੂਰੀ ਹੈ ਵੀ।
ਹਾਂ, ਮੈਂ ਕਹਿੰਦਾ ਇੱਕ ਨੰਬਰ ਕੱਟੀ ਮੰਗ ਰਿਹਾ ਤੇ ਬੋਤੇ ਵਰਗੀ ਬਹੁਤ ਖਰੀ ਸੀਲ ਸਾਊ, ਚੋਣ ਨੰਬਰ ਇੱਕ ਨੰਬਰ।
ਡਿਮਾਂਡ ਇਹਦੀ ਉੱਥੇ ਚੱਲ ਵੜੋ। ਡਿਮਾਂਡ
ਡਿਮਾਂਡ ਇਹਦਾ ਬਾਨਵੇਂ ਹਜ਼ਾਰ ਆ ਬਸ ਲੈਣ ਦੇਣੀ ਬੂਟੇ।
ਠੀਕ ਆ, ਬਾਨਵੇਂ ਹਜ਼ਾਰ ਦੇ ਵਿੱਚ ਮਾਨਤਾਨ ਹੋ ਜਾਊਗਾ।
ਹਾਂ, ਬਸ ਮਾਨਦਾਨ ਹੋ ਜੂ, ਲੈਣ ਦੇਣੀ ਆ। ਸਿਰਾ ਝੋਟੀ ਆ ਕੱਦ ਕਾਠ ਵਾਲੀ।
ਠੀਕ ਆ, ਕੋਈ ਆ ਬੇਸ਼ੱਕ ਦੀ ਕੋਈ ਵੀਡੀਓ ਕਾਲ ਲਾ ਕੇ ਚੋਲੇ ਹਨਾ।
ਹਾਂ, ਕੋਈ ਛੋਟੀ ਮੰਨ ਕੇ ਨਾ ਆਵੇ, ਭਾਵੇਂ ਦੀ ਆਨਲਾਈਨ ਲੈ ਜੇ ਲੈ ਜੇ ਮਾਰਨਾ ਮਾਰ ਵੀ ਦਿੰਨੇ ਆ, ਐਡੀ ਵੀ ਨਹੀਂ ਗੱਲ ਕੋਈ।
ਹੂੰ, ਨੋ ਚੱਲ ਛੱਡ ਬਸ, ਹੁਣ ਵੀਡੀਓ ਬਾਹਲੀ ਆਪਾਂ ਇਹ ਤੇ ਲਾਤੀ ਸਾਰੀ ਰੀਝ ਤਾਂ।
ਹਾਂ ਦੇਖ ਲੈ। ਹਾਂ ਹਾਂ, ਸਾਈਜ਼ ਵਾਈਜ਼ ਫੁੱਲ ਆ।
ਠੀਕ ਆ, ਲੈ ਬੇ ਕਰੋ ਚੈੱਕ,
ਆ ਵੀ ਮੈਂ ਅਗਲਾ ਸਤਾਰਾਂ ਕਿਲੋ ਮੰਨ ਕੇ ਭਾਵੇਂ ਪ੍ਰਮੋਟ ਕਰਾ ਕੇ ਲੈ ਜੇ ਅਗਲਾ।
ਇੰਨੀ ਵਧੀਆ। ਹਾਂ ਠੀਕ ਆ ਬਈ,
ਹਾਂ, ਇੰਨੀ ਖਰੀ ਆ, ਸੋਲਾਂ ਕਿਲੋ ਮਾਲਕਾਂ ਨੇ ਚੋਇਆ, ਸਤਾਰਾਂ ਦੀ ਗਾਰੰਟੀ ਨਾਲ ਆਪਾਂ ਐਤਕੀ ਦੇ ਦਾਂਗੇ।
ਨੰਬਰ ਬੋਲੋ ਜੀ ਹੁਣ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ, ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਸੰਤਾਲੀ ਜ਼ੀਰੋ ਸੋਲਾਂ। ਓਕੇ ਜੀ, ਦੋ ਝੋਟੀਆਂ ਸੀ ਵੀਰੇ। ਠੀਕ ਆ, ਪਿੰਡ ਸਹਿਣਾ
ਤੇ ਜਦੋਂ ਮਰਜ਼ੀ ਅਗਲਾ ਭਾਵੇਂ ਦੀ ਆਨਲਾਈਨ ਮੰਗਾ ਲੇ, ਪਹੁੰਚ ਵੀ ਕਰ ਦਿਆਂਗੇ, ਗੱਡੀ ਦਾ ਕਿਰਾਇਆ ਅਗਲਾ ਬਾੜ ਦੇ ਹਿਸਾਬ ਨਾਲ ਦੇ ਦੂ।
ਤੇ ਤਹਿਸੀਲ ਤਾਂ ਮਾਂ ਦੀ ਆਫ ਲੈ। ਓਕੇ ਜੀ, ਓਕੇ, ਠੀਕ ਹੈ ਜੀ।
ਠੀਕ ਹੈ, ਟੌਪ ਦੇ ਨਗੀਨੇ ਆ ਗਿਆ।
ਦੋ ਚ ਹੂੰ ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾ ਦਾਂਗੇ। ਲੈ ਵੀ ਕਰੋ ਚੈੱਕ, ਇੱਕ ਨੰਬਰ ਤੇ ਦੁੱਧ ਵਾਲੇ ਪੀਸ ਆ, ਇਕੱਠੀਆਂ ਲੈ ਜਾਣੀਆਂ ਇਕੱਠੀਆਂ ਲੈ ਜਾਓ। ਵੀਡੀਓ ਹੁਣ ਥੋੜੀ ਜਿਹੀ ਹੁੰਦੀ ਆ ਲੰਮੀ, ਨਹੀਂ ਧਾਰਾਂ ਪੌਦੀਆਂ ਹੀ ਮਾਰ ਦਿੰਦੇ। ਤੇ ਆਹ ਦੇਖੋ, ਕਰੋ ਚੈੱਕ ਕੁਆਲਿਟੀ ਲੇਵੇ ਦੀ, ਕਰੋ ਚੈੱਕ ਤੁਸੀਂ ਥੱਲਿਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।